ਸਾਨੂੰ ਐ ਨਹੀਂ ਲੱਗਦਾ ਵੀ ਅਸੀਂ ਜੇਲ੍ਹ ਦੇ ਵਿੱਚ ਰਹਿੰਦੇ ਹਾਂ, ਸਾਨੂੰ ਐ ਲੱਗਦਾ ਸੀ ਵੀ ਕਿਸੇ ਕਾਲਜ ਪੜ੍ਹਨ ਆਏ ਹਾਂ।
ਇਹ ਸੁਣ ਕੇ ਤੁਸੀਂ ਵੀ ਜ਼ਰੂਰ ਸੋਚਾਂ ਵਿੱਚ ਪੈ ਗਏ ਹੋਣੇ ਕਿ ਆਖਿਰ ਇਹੋ ਜਿਹੀ ਕਿਹੜੀ ਜੇਲ੍ਹ ਹੈ ਜਿੱਥੇ ਕਾਲਜ ਜਾਂ ਯੂਨੀਵਰਸਿਟੀ ਵਰਗਾ ਮਾਹੌਲ ਹੈ। ਜ਼ਿਲ੍ਹਾ ਸੁਧਾਰ ਘਰ ਬਰਨਾਲਾ ਉਹੀ ਜੇਲ੍ਹ ਹੈ ਜਿੱਥੇ ਅਸਲ ਮਾਅਨਿਆਂ ਵਿੱਚ ਕੈਦੀਆਂ ਦੀ ਜ਼ਿੰਦਗੀ ਸੁਧਾਰਨ ਲਈ ਹਰ ਚੰਗਾ ਮਾਹੌਲ ਸਿਰਜਿਆ ਜਾਂਦਾ ਹੈ। ਖੇਡਾਂ, ਚੰਗਾ ਭੋਜਨ, ਚੰਗਾ ਮਾਹੌਲ, ਧਰਮ ਦੀ ਸਿੱਖਿਆ, ਕੁਦਰਤ ਨਾਲ ਜੋੜਨ ਵਰਗੀਆਂ ਚੰਗੀਆਂ ਆਦਤਾਂ ਰਾਹੀਂ ਇੱਥੇ ਕੈਦੀਆਂ ਨੂੰ ਮਾਨਸਿਕ ਤੇ ਸਰੀਰਕ ਪੱਖੋਂ ਤੰਦਰੁਸਤ ਰੱਖਿਆ ਜਾਂਦਾ ਹੈ। ਜੇਲ੍ਹ ਵਿੱਚ ਸਹੂਲਤਾਂ ਸਿਰਫ ਦਿੱਤੀਆਂ ਹੀ ਨਹੀਂ ਜਾਂਦੀਆਂ, ਬਲਕਿ ਇਹਨਾਂ ਦਾ ਅਸਰ ਵੀ ਦੇਖਣ ਨੂੰ ਮਿਲ ਰਿਹਾ ਹੈ। ਜੇਲ੍ਹ ਸੁਪਰਡੈਂਟ ਕੁਲਵੰਤ ਸਿੰਘ ਨੇ ਦੋ ਸਾਲ ਪਹਿਲਾਂ ਬਰਨਾਲਾ ਦੀ ਜੇਲ੍ਹ ਵਿੱਚ ਜੋ ਕੋਸ਼ਿਸ਼ ਸ਼ੁਰੂ ਕੀਤੀ ਸੀ, ਅੱਜ ਉਹ ਰੰਗ ਲਿਆ ਰਹੀ ਹੈ, ਕਿਉਂਕਿ ਜੇਲਰ ਸਾਹਿਬ ਦਾ ਸੁਪਨਾ ਆਸ਼ਾਵਾਦੀ ਹੈ।
ਇਹਨਾਂ ਦੇ ਵਿੱਚ ਇੱਕ ਇਹੋ ਜਿਹੀ ਸ਼ਕਤੀ, ਇਹੋ ਜਿਹੀ ਊਰਜਾ ਭਰੀ ਜਾਵੇ, ਪੋਜ਼ਿਟਿਵ ਸ਼ਕਤੀ ਜਿਹਨੂੰ ਕਹਿੰਦੇ ਆ, ਕਿਉਂਕਿ ਜਿਸ ਇਨਸਾਨ ਦੇ ਵਿੱਚ ਪੋਜ਼ਿਟਿਵ ਸ਼ਕਤੀ ਆ ਜਾਂਦੀ ਹੈ ਤੇ ਉਹ ਹਮੇਸ਼ਾ ਦੁਨੀਆ ਦੇ ਵਿੱਚ ਸਕਾਰਾਤਮਕ ਕੰਮ ਕਰੂਗਾ, ਚੰਗੇ ਕੰਮ ਕਰੂਗਾ। ਸਿਰਫ ਇਹਨਾਂ ਦਾ ਕਿ ਬੁੱਲਿਆ ਰੱਬ ਦਾ ਕੀ ਪਾਉਣਾ, ਇੱਧਰ ਪੱਟਣਾ ਤੇ ਇੱਧਰ ਲਾਉਣਾ।
ਜੇਲ੍ਹ ਵਿੱਚ ਕੈਦੀ ਰੋਜ਼ਾਨਾ ਸਵੇਰੇ ਅੰਮ੍ਰਿਤ ਵੇਲੇ ਜਾਗਣੇ ਸ਼ੁਰੂ ਹੋ ਜਾਂਦੇ ਨੇ। ਆਪੋ ਆਪਣੇ ਵਿਸ਼ਵਾਸ ਮੁਤਾਬਿਕ ਅਕਾਲ ਪੁਰਖ ਦਾ ਨਾਂ ਵੀ ਜਪਦੇ ਨੇ ਤੇ ਫਿਰ ਯੋਗ ਬਣਾਏ ਨਿਰੋਗ ਲਿਖੀਆਂ ਟੀ-ਸ਼ਰਟਾਂ ਪਾ ਕੇ ਪੂਰਾ ਡੇਢ ਘੰਟਾ ਯੋਗ ਕਰਦੇ ਨੇ। ਜੇਲ੍ਹ ਵਿੱਚ ਪੂਰੇ ਦਿਨ ਦਾ ਸ਼ਡਿਊਲ ਨਿਰਧਾਰਿਤ ਕੀਤਾ ਹੋਇਆ ਹੈ, ਜਿਸ ਵਿੱਚ ਵੱਖ-ਵੱਖ ਖੇਡਾਂ, ਲਾਇਬ੍ਰੇਰੀ ਵਿੱਚ ਕਿਤਾਬਾਂ ਪੜ੍ਹਨੀਆਂ, ਅਨਪੜ੍ਹ ਕੈਦੀਆਂ ਦੀ ਪੜ੍ਹਾਈ ਦੀਆਂ ਕਲਾਸਾਂ ਲੱਗਣੀਆਂ ਸਮੇਤ ਕਈ ਕੰਮ ਸ਼ਾਮਿਲ ਨੇ।
ਮੈਂ ਖੁਦ ਕਬੱਡੀ ਦਾ ਪਲੇਅਰ ਹਾਂ ਸਰ, ਤੇ ਇੱਥੇ ਕਬੱਡੀ ਦਾ ਗਰਾਊਂਡ ਹੈ ਸਰ, ਵਾਲੀਬਾਲ ਦਾ ਗਰਾਊਂਡ ਹੈ, ਖੋ ਖੋ ਦਾ ਗਰਾਊਂਡ ਹੈ। ਯੋਗਾ ਸਾਨੂੰ ਸਵੇਰੇ ਛੇ ਵਜੇ ਤੋਂ ਲੈ ਕੇ ਸਾਢੇ ਅੱਠ ਵਜੇ ਤੱਕ ਕਰਾਇਆ ਜਾਂਦਾ ਸਰ। ਬਾਕੀ ਅਸੀਂ ਫਿੱਟ ਆ, ਤੰਦਰੁਸਤ ਆ, ਵਧੀਆ ਜੀ।
ਜੇ ਕੋਈ ਅਨਪੜ੍ਹ ਆਉਂਦੇ ਆ, ਜਿਵੇਂ ਸਾਡੇ ਵਰਗੇ ਘੱਟ ਪੜ੍ਹੇ ਹੁੰਦੇ ਆ, ਉਹਨਾਂ ਨੂੰ ਪੰਜਾਬੀ, ਹਿੰਦੀ, ਇੰਗਲਿਸ਼ ਵੀ ਪੜ੍ਹਾਉਂਦੇ ਆ ਸਾਡੇ ਇੱਥੇ।
ਇਸ ਮਾਹੌਲ ਦੀ ਕੈਦੀਆਂ ਨੂੰ ਸਭ ਤੋਂ ਵੱਡੀ ਦੇਣ ਉਹਨਾਂ ਦਾ ਨਸ਼ਾ ਮੁਕਤ ਹੋਣਾ ਹੈ। ਜੇਲ੍ਹ ਵਿੱਚ ਅਜਿਹੇ ਕਈ ਕੈਦੀ ਨੇ ਜੋ ਇੱਥੇ ਆਉਣ ਤੋਂ ਪਹਿਲਾਂ ਨਸ਼ਿਆਂ ਨੇ ਬਰਬਾਦ ਕਰ ਦਿੱਤੇ ਸਨ, ਪਰ ਇੱਥੋਂ ਦੇ ਸਕਾਰਾਤਮਕ ਮਾਹੌਲ ਨੇ ਉਹਨਾਂ ਨੂੰ ਨਸ਼ਿਆਂ ਦੀ ਅਲਾਮਤ ਤੋਂ ਦੂਰ ਕਰਕੇ ਚੰਗੇ ਇਨਸਾਨ ਬਣਨ ਲਈ ਪ੍ਰੇਰਿਆ ਹੈ।
ਇੱਥੇ ਆ ਕੇ ਮੈਨੂੰ ਡਿਪਟੀ ਸਾਹਿਬ ਨੇ ਪ੍ਰੇਰਿਆ ਵੀ ਇੱਕ ਵਾਰ ਮੈਨੂੰ ਗਾਉਂਦਿਆਂ ਨੂੰ ਸੁਣਿਆ ਤੇ ਕਹਿੰਦੇ ਵੀ ਤੂੰ ਗਾਇਆ ਕਰ, ਵਧੀਆ ਗਾਉਣਾ ਹੈ। ਤੇ ਡਿਪਟੀ ਸਾਹਿਬ ਦੇ ਕਹਿਣ ਦੇ ਸਦਕਾ ਜੀ ਮੈਂ ਗਾਉਣ ਲੱਗਿਆ ਜੀ। ਵਧੀਆ, ਅੱਜ ਵਧੀਆ ਗਾ ਲੈਂਦੇ ਹਾਂ ਜੀ, ਵਧੀਆ ਮਨੋਰੰਜਨ ਕਰੀਦਾ ਜੀ ਸਾਰੇ ਬੰਦੀ ਵੀਰਾਂ ਦਾ।
ਮੈਂ ਪਹਿਲਾਂ ਵੀ ਜੀ ਬਹੁਤ ਜ਼ਿਆਦਾ ਨਸ਼ਾ ਸੀ, ਨਸ਼ਿਆਂ 'ਚ ਡੁੱਬਿਆ ਹੋਇਆ ਸੀ। ਜਦੋਂ ਦਾ ਮੈਂ ਇੱਥੇ ਆਇਆ ਸੀ, ਮੇਰਾ ਪੰਜਾਹ ਕਿਲੋ ਵਜਨ ਸੀ, ਅੱਜ ਮੇਰੇ 'ਚ ਪੈਂਹਠ ਕਿਲੋ ਵਜਨ ਹੈ। ਤੇ ਜੀ ਮੈਂ ਆਪਦਾ ਮੰਮੀ ਡੈਡੀ ਨਹੀਂ ਦੇਖੇ, ਪਰਿਵਾਰ ਨਹੀਂ ਦੇਖਿਆ ਜੀ, ਪਰ ਮੈਂ ਸੋਚਦਾ, ਕਹਿੰਦੇ ਇੱਕ ਆਈਡਲ ਲੈ ਕੇ ਚੱਲਦਾ ਵੀ ਜੇ ਹੁੰਦੇ ਵੀ ਤਾਂ ਮੇਰੇ ਡੈਡੀ ਸਾਹਿਬ ਤਾਂ ਸੁਪਰਡੈਂਟ ਸਾਹਿਬ ਵਰਗੇ ਹੁੰਦੇ।
ਉੱਠਿਆ ਨਹੀਂ ਜਾਂਦਾ ਸੀਗਾ, ਮੈਂ ਦਸ ਦਸ ਗਿਆਰਾਂ ਗਿਆਰਾਂ ਵਜੇ ਉੱਠਣ ਦਾ ਸੀਗਾ, ਜੋ ਅੱਜ ਮੈਂ ਸਵੇਰ ਚਾਰ ਵਜੇ ਉੱਠ ਜਾਂਦਾ ਗਾ। ਉੱਠ ਕੇ ਮਤਲਬ ਵਧੀਆ ਫਰੈਸ਼ ਹੋ ਕੇ ਤਿਆਰ ਰਹਿੰਦਾ ਯੋਗਾ ਲਈ।
ਜੇਲ੍ਹ ਦੇ ਵਿੱਚ ਆ ਕੇ
ਹਾਂਜੀ ਸਰ, ਜੇਲ੍ਹ ਦੇ ਵਿੱਚ ਆ ਕੇ ਪਰਿਵਾਰ ਦੀ ਸਰ, ਮਤਲਬ ਇੱਥੇ ਵੀ ਪਰਿਵਾਰਿਕ ਮਾਹੌਲ ਲੱਗਦਾ ਹੈਗਾ ਜੀ, ਮੇਰੇ ਪਿੱਛੇ ਕੋਈ ਵੀ ਨਹੀਂ ਹੈਗਾ, ਪਰ ਇੱਥੇ ਆ ਕੇ ਮੈਨੂੰ ਬਹੁਤ ਜ਼ਿਆਦਾ ਪਰਿਵਾਰਿਕ ਮਾਹੌਲ ਹੀ ਮਿਲਿਆ ਹੋਇਆ।
ਬਿਨਾਂ ਸ਼ੱਕ ਜੇਲ੍ਹ ਵਿੱਚ ਕਿਸੇ ਵੀ ਕਾਲਜ ਵਾਂਗ ਹਰ ਤਰ੍ਹਾਂ ਦੀ ਸਹੂਲਤ ਹੈ, ਫਿਰ ਭਾਵੇਂ ਉਹ ਪੜ੍ਹਨ ਲਈ ਲਾਇਬ੍ਰੇਰੀ ਹੋਵੇ, ਵੱਖ-ਵੱਖ ਖੇਡਾਂ ਦੇ ਮੈਦਾਨ ਹੋਣ, ਵਿਸ਼ੇਸ਼ ਧਿਆਨ ਕੇਂਦਰ ਹੋਵੇ, ਪੌਸ਼ਟਿਕ ਭੋਜਨ ਵਾਲੀ ਰਸੋਈ ਹੋਵੇ ਜਾਂ ਫਿਰ ਆਤਮਿਕ ਖੁਰਾਕ ਲਈ ਮੰਦਰ, ਗੁਰਦੁਆਰਾ ਜਾਂ ਮਸੀਤ। ਜੇਲ੍ਹ ਵਿੱਚ ਚਾਹਵਾਨ ਕੈਦੀਆਂ ਲਈ ਕਿੱਤਾਮੁਖੀ ਸਿਖਲਾਈ ਦਾ ਵੀ ਪ੍ਰਬੰਧ ਕੀਤਾ ਗਿਆ, ਜੋ ਉਹਨਾਂ ਦੀ ਕਮਾਈ ਦਾ ਸਾਧਨ ਬਣਦਾ ਹੈ। ਕਈ ਕੈਦੀ ਕੰਮ ਸਿੱਖ ਕੇ ਜੇਲ੍ਹ ਦੇ ਦਫ਼ਤਰਾਂ ਵਿੱਚ ਕੰਮ ਵੀ ਸੰਭਾਲਦੇ ਨੇ। ਪਰਿਵਾਰਕ ਮਾਹੌਲ ਵਾਂਗ ਰਹਿ ਰਹੇ ਕੈਦੀ ਵਾਰ-ਵਾਰ ਜੇਲ੍ਹ ਦੇ ਪ੍ਰਬੰਧਾਂ ਦਾ ਗੁਣਗਾਨ ਕਰਦੇ ਨਹੀਂ ਥੱਕਦੇ।
ਇਹ ਹੋਇਆ ਵੀ ਮਾਲਕਾ ਤੂੰ ਮੈਨੂੰ ਰੱਖ ਲਿਆ, ਬਾਹਰ ਹੁੰਦਾ ਮੈਂ ਮਰ ਜਾਂਦਾ। ਮੈਂ ਖੁਦ ਨਸੀਬ ਮੰਨਦਾ ਆਪਦੇ ਨੂੰ ਵੀ ਅੰਦਰ ਆ ਕੇ ਮੈਂ ਬਚ ਗਿਆ।
ਸਾਨੂੰ ਐ ਨਹੀਂ ਲੱਗਦਾ ਵੀ ਅਸੀਂ ਜੇਲ੍ਹ ਦੇ ਵਿੱਚ ਰਹਿੰਦੇ ਹਾਂ, ਸਾਨੂੰ ਐ ਲੱਗਦਾ ਸੀ ਵੀ ਕਿਸੇ ਕਾਲਜ ਪੜ੍ਹਨ ਆਏ ਹਾਂ।
ਜੇਲ੍ਹਾਂ ਨੂੰ ਸੁਧਾਰ ਘਰ ਇਸੇ ਕਰਕੇ ਕਿਹਾ ਜਾਂਦਾ ਹੈ ਤਾਂ ਜੋ ਜੁਰਮ ਕਰਨ ਵਾਲਿਆਂ ਨੂੰ ਸੁਧਰਨ ਦਾ ਇੱਕ ਮੌਕਾ ਦਿੱਤਾ ਜਾਵੇ ਤੇ ਅਸਲ ਮਾਅਨਿਆਂ ਵਿੱਚ ਉਹਨਾਂ ਦੇ ਸੁਧਰਨ ਲਈ ਮਾਹੌਲ ਵੀ ਸਿਰਜਿਆ ਜਾਵੇ। ਬਰਨਾਲਾ ਦਾ ਜ਼ਿਲ੍ਹਾ ਸੁਧਾਰ ਘਰ ਆਪਣੇ ਨਾਂ ਨਾਲ ਪੂਰੀ ਤਰ੍ਹਾਂ ਇਨਸਾਫ ਕਰਦਾ ਦਿਖਾਈ ਦੇ ਰਿਹਾ ਹੈ ਤੇ ਪੂਰੇ ਪੰਜਾਬ ਦੀਆਂ ਜੇਲ੍ਹਾਂ ਸਾਹਮਣੇ ਮਿਸਾਲ ਵੀ ਪੇਸ਼ ਕਰ ਰਿਹਾ ਹੈ।